ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਬਜ਼ੁਰਗ ਜੋ ਮੇਰੇ ਨਾਲ ਬੈਠੇ ਆ, ਆਪਣਾ ਨਾਮ ਜਿਹੜਾ ਦੀਪਕ ਪੁੱਤਰ ਗਿਰਧਾਰੀ ਲਾਲ, ਪਿੰਡ ਗਲੋਟਾ, ਪਠਾਨਕੋਟ ਜਿਹੜਾ ਦੱਸਦੇ ਪਏ ਆ, ਤੇ ਰਾਤ ਦੇ ਪਿੰਡ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ, ਨੇੜੇ ਗੁਰਾਇਆ, ਥਾਣਾ ਵੀ ਗੁਰਾਇਆ ਪੈਂਦਾ, ਇੱਥੇ ਰਾਤ ਦੇ ਪਹੁੰਚੇ ਹੋਏ ਹੈਗੇ। ਭਾਜੀ, ਕੀ ਨਾਂ ਕੀ ਤੁਹਾਡਾ ਜੀ?
ਨਾ ਗਿਰਧਾਰੀ ਲਾਲ ਦਾ ਮੁੰਡਾ ਦੀਪਕ ਕੁਮਾਰ।
ਗਿਰਧਾਰੀ ਲਾਲ ਪਿਓ ਦਾ ਨਾਂ ਆ?
ਹਾਂ।
ਕਿਹੜਾ ਪਿੰਡ ਆ?
ਪਠਾਨਕੋਟ ਆ ਜੀ।
ਪਠਾਨਕੋਟ। ਕਿਹੜਾ ਗਲੋਟਾ ਪਿੰਡ ਦੱਸਦੇ ਤੁਸੀਂ?
ਆ ਗਲੋਟਾ।
ਗਲੋਟਾ ਪਿੰਡ ਆ। ਇੱਥੇ ਕਿੱਦਾਂ ਆ ਗਏ ਇੱਧਰ ਨੂੰ?
ਫਿਰ ਟ੍ਰੇਨ 'ਚ ਆਇਆ।
ਟ੍ਰੇਨ 'ਚ ਆ ਗਏ?
ਹਾਂ।
ਵਾਪਸ ਜਾਣਾ ਹੁਣ ਤੁਸੀਂ? ਭੇਜ ਦਈਏ?
ਭੇਜ ਦਿਓ ਵਾਪਸ।
ਠੀਕ ਆ। ਇਹਨਾਂ ਦਾ ਨਾਂ ਹੈਗਾ ਦੀਪਕ ਕੁਮਾਰ ਪੁੱਤਰ ਗਿਰਧਾਰੀ ਲਾਲ, ਪਿੰਡ ਗਲੋਟਾ, ਪਠਾਨਕੋਟ। ਸੋ ਜਿੱਥੇ ਵੀ ਇਹ ਆਵਾਜ਼ ਸਾਡੀ ਜੇ ਵੀਡੀਓ ਜਾਂਦੀ ਆ, ਇਹਨਾਂ ਦਾ ਕੋਈ ਜਾਣ ਪਹਿਚਾਣ ਵਾਲਾ ਹੋਵੇ ਤੇ ਇਹ ਸਾਡੇ ਨਾਲ ਰਾਬਤਾ ਕਰ ਸਕਦੇ ਹੈਗੇ ਆ। ਇਹ ਇਸ ਵੇਲੇ ਪਿੰਡ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ, ਥਾਣਾ ਗੁਰਾਇਆ, ਉੱਥੇ ਬੈਠੇ ਹੈਗੇ ਆ। ਤੇ ਜ਼ਰੂਰ ਇਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਕਿ ਜੇ ਇਹਨਾਂ ਤੱਕ ਆਵਾਜ਼ ਪਹੁੰਚਦੀ ਆ, ਇਹਨਾਂ ਨੂੰ ਆਪਣਾ ਜਿਹੜਾ ਲਿਜਾਉਣ ਦਾ ਜਿਹੜਾ ਇੰਤਜ਼ਾਮ ਕੀਤਾ ਜਾਵੇ। ਸੋ ਜੇ ਇਹਨਾਂ ਨੇ ਅ, ਕਿਤੇ ਵੀ ਇਹਨਾਂ ਦਾ ਜਾਣ ਪਛਾਣ ਵਾਲਾ ਮਿਲਦਾ ਆ ਤਾਂ ਉਹ ਅ, ਮੇਰਾ ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਪੰਦਰਾਂ ਸੱਤ ਛਿਆਨਵੇਂ, ਇਸ ਨੰਬਰ 'ਤੇ ਇੱਕ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।